ਅੱਜ ਦੀਆਂ ਖਬਰਾਂ ਵੱਲ ਚੱਲੀਏ ਤੇ ਇੱਕ California ਦੇ ਸ਼ਹਿਰ ਦੀ ਮੇਅਰ ਜਿਹੜੀ ਆ, ਉਹ ਕਾਫੀ ਅ, ਉਹਦਾ ਜਿਹੜਾ ਵਿਰੋਧ ਹੋ ਰਿਹਾ, ਕਿਉਂਕਿ ਉਹਨੇ ਇਹ ਕਿਹਾ ਵੀ ਜਿਹੜੇ ਲਾਸ ਐਂਜਲਸ ਦੇ ਗੈਂਗ ਆ, ਕਿ ਤੁਸੀਂ ਆਪਸ 'ਚ ਹੀ ਤਾਂ ਲੜਦੇ ਰਹਿੰਦੇ ਆ, ਹੋਰ ਕਈ ਕੁਝ ਕਰਦੇ ਰਹਿੰਦੇ ਆ, ਵੀ ਜਿਹੜਾ ਸਭ ਤੋਂ ਵੱਡਾ ਗੈਂਗ ice ਆ, ਉਹ ਤੁਹਾਡੇ ਸ਼ਹਿਰ ਦੇ ਵਿੱਚ ਐਂਟਰ ਹੋ ਗਿਆ ਤੇ ਤੁਸੀਂ ਉਸ ਨੂੰ ਕਿਉਂ ਫਾਈਟ ਨਹੀਂ ਕਰ ਕਰ ਰਹੇ ਹੈਗੇ। ਇਹ ਅ, ਸਿੰਥੀਆ ਗੁੰਜ਼ਾਲਸ ਆ, ਅ, ਲਾਸ ਐਂਜਲਸ ਦੇ ਲਾਗੇ ਇੱਕ ਸ਼ਹਿਰ ਹੈਗਾ ਛੋਟਾ ਜਿਹਾ, ਅ, ਕੋਡੇ ਕਰਕੇ ਆ, ਅ, ਉਸ ਦੀ ਜਿਹੜੀ ਵਾਈਸ ਮੇਅਰ ਆ, ਅ, ਉਸ ਨੇ ਜਿਹੜੀ ਸੋਸ਼ਲ ਮੀਡੀਆ ਦੇ ਉੱਤੇ ਪੋਸਟ ਪਾਈ ਅ, ਭਈ ਅ, ਜਿੰਨੇ ਵੀ ਜਿਹੜੇ ਗੈਂਗ ਮੈਂਬਰਸ ਹੈਗੇ ਲਾਸ ਐਂਜਲਸ ਏਰੀਏ ਦੇ, ਤੇ ਤੁਸੀਂ ਹਰ ਇੱਕ ਨੂੰ ਟੈਗ ਕਰਦੇ ਰਹਿੰਦੇ ਆ ਕਲੇਮਿੰਗ ਹੁੱਡ ਤੇ ਹੋਰ ਅ, ਜਿਹੜੇ ਅ, ਹੁਣ ਤੁਹਾਡੇ ਏਰੀਏ ਦੇ ਵਿੱਚ ਸਭ ਤੋਂ ਵੱਡਾ ਜਿਹੜਾ ਗੈਂਗ ਆ, ਅ, ਉਹਨਾਂ ice ਦੇ ਲਈ ਇਹ ਸ਼ਬਦ ਵਰਤਿਆ ਹੈਗਾ, ਉਹ ਐਂਟਰ ਹੋ ਗਿਆ ਤੇ ਅ, ਤੁਸੀਂ ਕੀ ਕਰ ਰਹੇ ਆ? ਦੋ ਜਿਹੜੇ ਗੈਂਗ ਅਠਾਰਾਂ ਸਟਰੀਟ ਤੇ ਇੱਕ ਫਲੋਰੈਂਸ ਕਰਕੇ ਅ, ਜੋ ਗੈਂਗ ਆ, ਇਹਨਾਂ ਦੇ ਨਾਮ ਆ, ਇਹਨਾਂ ਨੂੰ ਉਹਨਾਂ ਸੋਸ਼ਲ ਮੀਡੀਆ ਦੇ ਵਿੱਚ ਲਿਖਿਆ। ਬਾਅਦ ਦੇ ਵਿੱਚ ਫਿਰ ਅ, ਉਹਦਾ ਜਿਹੜਾ ਪ੍ਰੋਟੈਸਟ ਵੀ ਕਾਫੀ ਹੋਇਆ ਤੇ ਉਸਨੇ ਜਿਹੜੀ ਪੋਸਟ ਆ ਉਹ ਡਿਲੀਟ ਵੀ ਕਰ ਦਿੱਤੀ ਹੈਗੀ ਆ। ਪਰ ਇਹਦਾ ਜਿਹੜਾ ਅ, ਅ, ਹੁਣ ਦੁਨੀਆ ਦੀਆਂ ਅਖਬਾਰਾਂ, ਈਵਨ ਗਾਰਡਨ ਜਿਹੜੀ ਗਾਰਡੀਅਨ ਤੱਕ ਦੀ ਨਿਊਜ਼ਪੇਪਰ ਆ ਅ, ਇੰਗਲੈਂਡ ਦੀ, ਉਹਨਾਂ ਨੇ ਵੀ ਇਹ ਸਟੋਰੀ ਰਨ ਕੀਤੀ ਹੈਗੀ ਆ।
ਜੀ ਬਿਲਕੁਲ।
ਅੱਜ ਦੀਆਂ ਖਬਰਾਂ ਵੱਲ ਚੱਲੀਏ ਤੇ ਇੱਕ California ਦੇ ਸ਼ਹਿਰ ਦੀ ਮੇਅਰ ਜਿਹੜੀ ਆ, ਉਹ ਕਾਫੀ ਅ, ਉਹਦਾ ਜਿਹੜਾ ਵਿਰੋਧ ਹੋ ਰਿਹਾ, ਕਿਉਂਕਿ ਉਹਨੇ ਇਹ ਕਿਹਾ ਵੀ ਜਿਹੜੇ ਲਾਸ ਐਂਜਲਸ ਦੇ ਗੈਂਗ ਆ, ਕਿ ਤੁਸੀਂ ਆਪਸ 'ਚ ਹੀ ਤਾਂ ਲੜਦੇ ਰਹਿੰਦੇ ਆ, ਹੋਰ ਕਈ ਕੁਝ ਕਰਦੇ ਰਹਿੰਦੇ ਆ, ਵੀ ਜਿਹੜਾ ਸਭ ਤੋਂ ਵੱਡਾ ਗੈਂਗ ice ਆ, ਉਹ ਤੁਹਾਡੇ ਸ਼ਹਿਰ ਦੇ ਵਿੱਚ ਐਂਟਰ ਹੋ ਗਿਆ ਤੇ ਤੁਸੀਂ ਉਸ ਨੂੰ ਕਿਉਂ ਫਾਈਟ ਨਹੀਂ ਕਰ ਕਰ ਰਹੇ ਹੈਗੇ। ਇਹ ਅ, ਸਿੰਥੀਆ ਗੁੰਜ਼ਾਲਸ ਆ, ਅ, ਲਾਸ ਐਂਜਲਸ ਦੇ ਲਾਗੇ ਇੱਕ ਸ਼ਹਿਰ ਹੈਗਾ ਛੋਟਾ ਜਿਹਾ, ਅ, ਕੋਡੇ ਕਰਕੇ ਆ, ਅ, ਉਸ ਦੀ ਜਿਹੜੀ ਵਾਈਸ ਮੇਅਰ ਆ, ਅ, ਉਸ ਨੇ ਜਿਹੜੀ ਸੋਸ਼ਲ ਮੀਡੀਆ ਦੇ ਉੱਤੇ ਪੋਸਟ ਪਾਈ ਅ, ਭਈ ਅ, ਜਿੰਨੇ ਵੀ ਜਿਹੜੇ ਗੈਂਗ ਮੈਂਬਰਸ ਹੈਗੇ ਲਾਸ ਐਂਜਲਸ ਏਰੀਏ ਦੇ, ਤੇ ਤੁਸੀਂ ਹਰ ਇੱਕ ਨੂੰ ਟੈਗ ਕਰਦੇ ਰਹਿੰਦੇ ਆ ਕਲੇਮਿੰਗ ਹੁੱਡ ਤੇ ਹੋਰ ਅ, ਜਿਹੜੇ ਅ, ਹੁਣ ਤੁਹਾਡੇ ਏਰੀਏ ਦੇ ਵਿੱਚ ਸਭ ਤੋਂ ਵੱਡਾ ਜਿਹੜਾ ਗੈਂਗ ਆ, ਅ, ਉਹਨਾਂ ice ਦੇ ਲਈ ਇਹ ਸ਼ਬਦ ਵਰਤਿਆ ਹੈਗਾ, ਉਹ ਐਂਟਰ ਹੋ ਗਿਆ ਤੇ ਅ, ਤੁਸੀਂ ਕੀ ਕਰ ਰਹੇ ਆ? ਦੋ ਜਿਹੜੇ ਗੈਂਗ ਅਠਾਰਾਂ ਸਟਰੀਟ ਤੇ ਇੱਕ ਫਲੋਰੈਂਸ ਕਰਕੇ ਅ, ਜੋ ਗੈਂਗ ਆ, ਇਹਨਾਂ ਦੇ ਨਾਮ ਆ, ਇਹਨਾਂ ਨੂੰ ਉਹਨਾਂ ਸੋਸ਼ਲ ਮੀਡੀਆ ਦੇ ਵਿੱਚ ਲਿਖਿਆ। ਬਾਅਦ ਦੇ ਵਿੱਚ ਫਿਰ ਅ, ਉਹਦਾ ਜਿਹੜਾ ਪ੍ਰੋਟੈਸਟ ਵੀ ਕਾਫੀ ਹੋਇਆ ਤੇ ਉਸਨੇ ਜਿਹੜੀ ਪੋਸਟ ਆ ਉਹ ਡਿਲੀਟ ਵੀ ਕਰ ਦਿੱਤੀ ਹੈਗੀ ਆ। ਪਰ ਇਹਦਾ ਜਿਹੜਾ ਅ, ਅ, ਹੁਣ ਦੁਨੀਆ ਦੀਆਂ ਅਖਬਾਰਾਂ, ਈਵਨ ਗਾਰਡਨ ਜਿਹੜੀ ਗਾਰਡੀਅਨ ਤੱਕ ਦੀ ਨਿਊਜ਼ਪੇਪਰ ਆ ਅ, ਇੰਗਲੈਂਡ ਦੀ, ਉਹਨਾਂ ਨੇ ਵੀ ਇਹ ਸਟੋਰੀ ਰਨ ਕੀਤੀ ਹੈਗੀ ਆ।
ਜੀ ਬਿਲਕੁਲ।